ਤੇ ਬੰ- ਸੰਦੀਪ, ਪੱਕੀ ਗੱਲ ਆ ਵੀ ਆਹ ਸਾਰਾ ਵਿਹਲਾ ਕਰ ਦੇਣਾ ਕੰਮ?
ਹਾਂਜੀ ਹਾਂਜੀ, ਇਹ ਆਪਾਂ ਨਵੇਂ ਸਾਲ ਤੱਕ ਸਟਾਕ ਕਲੀਅਰ ਕਰਨਾ, ਖਾਲੀ ਕਰਨਾ।
ਮੈਨੂੰ ਸ਼ੱਕ ਪੈਂਦੇ ਰਗੜਿਆ ਗਿਆ ਸੇਠ ਓਏ। ਰੋਕ ਲੈਣਾ ਵੀਡੀਓ ਕਹੇ ਤਾਂ।
ਨਹੀਂ ਨਹੀਂ, ਜਾਣ ਦਿਓ ਜੀ, ਜਾਣ ਦਿਓ, ਜਾਣ ਦਿਓ।
ਇਹਦਾ ਮੂੰਹ ਦੇਖ ਓਏ।
ਜਦੋਂ ਜਦੋਂ ਹੁਣ ਆਪਾਂ ਗੱਲ ਕਹਿ ਦਿੱਤੀ ਤਾਂ ਕੋਈ ਗੱਲ ਨਹੀਂ, ਜਾਣ ਦਿਓ।
ਸੇਲ ਲੱਗ ਗਈ, ਸੇਲ ਲੱਗ ਗਈ, ਸੇਲ ਲੱਗ ਗਈ। ਪ੍ਰੀਤ, ਆ ਦੇਖ ਗੱਡੀਆਂ ਭਰ ਭਰ ਜਾਈ ਜਾਂਦੀਆਂ। ਛੇਤੀ ਆ ਜਾਓ ਪੁੱਤ ਬਣ ਕੇ ਫੁਰਤੀ ਨਾਲ। ਮੈਨੂੰ ਐਂ ਲੱਗਦਾ ਵੀ ਜੇ ਤੁਸੀਂ ਛੇਤੀ ਨਾ ਆਏ ਤੇ ਪੁੱਤ ਕੰਮ ਤਾਂ ਹੋ ਜਾਣਾ। ਇੱਥੇ ਆ ਸੁਬਾਹ ਸੁਬਾਹ ਦਾ ਵੇਲਾ, ਗਾਹਕ ਨਹੀਂ ਆ ਰਿਹਾ। ਇਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਸਟਾਕ ਕਲੀਅਰ ਕਰਨਾ, ਸਟਾਕ ਸਾਰਾ ਨਵੇਂ ਸਾਲ ਤੇ। ਆ ਜਿੱਡਾ ਵੱਡਾ ਹਾਲ ਹੈ, ਇਹ ਸਾਰੇ ਦਾ ਸਾਰਾ ਕਹਿੰਦੇ ਵਿਹਲਾ ਕਰਨਾ। ਸਾ ਲੱਗੀ ਸੇਲ, ਫੁਰਤੀ ਨਾ ਆ ਜਾਓ ਮੇਰੇ ਸ਼ੇਰ, ਕਿਤੇ ਇਹ ਨਾ ਹੋਵੇ ਨਿਕਲ ਜੇ ਕੰਮ, ਇਹ ਨਾ ਹੋਵੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਬੰ- ਸੰਦੀਪ, ਪੱਕੀ ਗੱਲ ਆ ਵੀ ਆਹ ਸਾਰਾ ਵਿਹਲਾ ਕਰ ਦੇਣਾ ਕੰਮ?
ਹਾਂਜੀ ਹਾਂਜੀ, ਇਹ ਆਪਾਂ ਨਵੇਂ ਸਾਲ ਤੱਕ ਸਟਾਕ ਕਲੀਅਰ ਕਰਨਾ, ਖਾਲੀ ਕਰਨਾ।
ਮਾੜਾ ਜਿਹਾ ਜਾਣਕਾਰੀ ਦੇਖ ਇਧਰਲੇ ਪਾਸੇ ਨੂੰ ਪ੍ਰੀਤ ਮਾਰੀ ਖਾਂ।
ਇੱਧਰ।
ਇਹ ਆ ਆਪਾਂ ਸਾਰਾ ਚੁਕਾਉਣਾ ਮਾਲ?
ਹਾਂਜੀ, ਸਾਰਾ ਚੁਕਾਉਣਾ ਜੀ, ਸਾਰਾ।
ਤੇ ਇਹ ਕਿੰਨੇ ਕ ਪੈਸਿਆਂ ਦਾ ਰੇਟ, ਕੀ ਹਿਸਾਬ ਕਿਤਾਬ ਆ ਵੀ ਐ ਪਤਾ ਲੱਗੂਗਾ ਕੋ?
ਹਾਂਜੀ ਬਾਈ, ਦੱਸੋ।
ਹਾਂ ਦੱਸ, ਕੀ ਕੀ ਹਿਸਾਬ ਕਿਤਾਬ ਨਾਲ ਦੇਵੇਂਗਾ?
ਵੀਰ ਜੀ, ਜਿਵੇਂ ਆਹ ਸੋਫਾ ਹੈ,
ਇੱਧਰਲਾ, ਹਾਂ।
ਇਹਦਾ ਪਝੱਤਰ ਹਜ਼ਾਰ ਰੁਪਏ ਰੇਟ ਹੈ ਜੀ।
ਅੱਛਾ, ਇਹ ਕੁਛ ਪਝੱਤਰ ਵਾਲੇ ਕੋ ਹੋਰ ਕਿੰਨੇ ਵਾਲੇ ਪਏ ਆ?
ਹੋਰ ਕਿੰਨੇ ਵਾਲੇ ਆ ਜਾਓ, ਤੁਹਾਨੂੰ ਹੋਰ ਦਿਖਾਉਣੇ ਆ ਜੀ। ਜਿਵੇਂ ਆਹ ਸੋਫਾ ਹੈ, ਇਹ ਸੱਤਰ ਹਜ਼ਾਰ ਰੁਪਏ ਦਾ ਸੋਫਾ ਹੈ ਜੀ।
ਹਾਂ, ਹਾਂ,
ਠੀਕ ਹੈ ਜੀ।
ਹੋਰ ਹੋਰ ਘੱਟ ਵਾਲਾ?
ਹੋਰ ਘੱਟ ਵਾਲਾ ਆਹ ਮਿਲ ਜੂਗਾ ਆਪਾਂ ਨੂੰ ਪੈਂਹਠ ਹਜ਼ਾਰ ਰੁਪਏ ਦੀ ਰੇਂਜ 'ਚ ਜੀ।
ਜੇ ਤੂੰ ਚੁਕਾਉਣਾ ਸਾਰਾ ਮਾਲ?
ਜਬ ਜਾਂ ਜੀ ਸਾਰਾ ਚੁਕਾਉਣਾ, ਸਾਡੇ ਕੋਲ ਤਾਂ ਪਿੱਛੇ ਸਟਾਕ ਹੋਰ ਬਣਿਆ ਪਿਆ ਜੀ, ਅਸੀਂ ਨਵਾਂ ਐਡ ਕਰਨਾ, ਕਿਹੜਾ ਸਟਾਕ ਕਲੀਅਰ ਸੇਲ ਕਰਨੀ ਹੈ।
ਮੈਂ ਤੈਨੂੰ ਇੱਕ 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 ਗੱਲ ਕਵਾਂ, ਜੇ ਸੱਚੀ ਦੋ ਦਿਨਾਂ 'ਚ ਹੀ ਚੁਕਾਉਣਾ,
ਦੱਸੋ ਜੀ। ਚੁਕਾ ਦਿਆਂਗੇ। ਆ ਵੇਖੋ ਬਾਈ ਜੀ।
ਸਾਰੇ ਮਾਲ ਦਾ ਰੇਟ ਸੱਠ ਹਜ਼ਾਰ ਰੁਪਈਆ ਕਰਦੇ, ਸੈੱਟ ਦਾ ਰੇਟ।
ਘੱਟ ਹੈ ਵੀਰ ਜੀ।
ਨਹੀਂ ਕੁਛ ਨਹੀਂ ਹੁੰਦਾ, ਤੂੰ ਪੜਾਕੇ ਪੈਂਦੇ ਦੇਖੀ, ਤੂੰ ਲੈਣਾ ਲੱਗਦੀਆਂ ਦੇਖੀ, ਗਿੱਧਾ ਪੈਂਦਾ ਦੇਖੀ ਤੂੰ, ਗਿੱਧਾ ਪੈਂਦਾ।
ਅੱਛਾ ਜੀ, ਸਮਝ ਗਏ ਜੀ।
ਸੱਠ ਹਜ਼ਾਰ ਕਰ ਦਗੇ
ਕਰ ਦਿਓ ਜੀ, ਕੋਈ ਗੱਲ ਨਹੀਂ, ਕਰ ਦਿਓ,
ਹੈ? ਸੱਠ ਪ੍ਰੀਤ ਹੋਏ। ਮਤਲਬ ਜਿੰਨਾ ਤੁਹਾਨੂੰ ਦਿਖਦਾ ਮਾਲ, ਇਹਨਾਂ ਚ ਕੋਈ ਚੱਕ ਕੇ ਲੈ ਜਾਓ ਸੱਠ ਹਜ਼ਾਰ ਰੁਪਈਏ ਨੂੰ, ਸੱਠ ਹਜ਼ਾਰ ਰੁਪਈਏ ਨੂੰ ਕਰਨੇ ਆ।
ਕੋਈ ਲੈ ਜਾਓ ਜੀ ਜਾ ਕੇ।
ਇੱਕ ਤੁਹਾਨੂੰ ਹੋਰ ਗੱਲ ਦੱਸਾਂ, ਕਿੰਨੇ ਦਿਨ ਹੋ ਗਏ ਸੇਲ ਚੱਲਦੀ ਨੂੰ?
ਸੇਲ ਚੱਲਦੀ ਨੂੰ ਤਿੰਨ ਦਿਨ ਹੋ ਗਏ ਜੀ,
ਤਿੰਨ ਦਿਨ ਹੋ ਗਏ। ਤਿੰਨਾਂ ਦਿਨਾਂ ਦੇ ਵਿੱਚ ਆ ਇੱਥੋਂ ਮਾਲ ਵਿਹਲਾ ਹੋ ਗਿਆ,
ਖਾਲੀ ਹੋ ਗਿਆ ਜੀ।
ਖਾਲੀ ਹੋ ਗਿਆ। ਚੱਕ ਚੱਕ ਲਈ ਜਾਂਦੇ ਆ, ਚੱਕ ਚੱਕ ਲਈ ਜਾਂਦੇ ਆ। ਆਹ ਦੇਖ ਲਓ, ਇਹੋ ਜਿਹੇ ਥਾਂ ਖਾਲੀ ਹੋਈ ਜਾਂਦੇ ਆ। ਇਹ ਨਾ ਹੋਵੇ ਵੀ ਤੁਹਾਡੀ ਚੁਆਇਸ ਵਾਲਾ ਮਾਲ ਖਾਲੀ ਹੋ ਜਾਏ, ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਆਪਾਂ ਇੱਧਰਲੇ ਪਾਸੇ ਵੀ ਦੇਖਣਾ ਤੇ ਵਿੱਚੇ ਹੀ ਆ ਅਲਮਾਰੀਆਂ ਆ ਵੀ ਸਾਰੀਆਂ ਚੁਕਾ ਦੇਣੀਆਂ।
ਸਾਰਾ ਮੈਂ ਕਿਹਾ ਜਮਾ ਆਪਾਂ ਖਾਲੀ ਕਰ ਦੇਣਾ ਜੀ।
ਲੈ ਵੀ ਇੱਕ ਵਾਰ ਅਸੀਂ ਆਹ ਮੈਟ ਨਵੇਂ ਸਾਲ ਤੋਂ ਪਹਿਲਾਂ ਧੋਣਾ ਚੱਕ ਕੇ, ਫੇਰ ਉਦੋਂ ਬਾਅਦ ਫੇਰ ਵਿਛਾਉਣਾ, ਫੇਰ ਉਦੋਂ ਬਾਅਦ ਫੇਰ ਮਾਲ ਰੱਖਣਾ।
ਠੀਕ ਹੈ ਜੀ। ਫੇਰ ਵਿਛਾਉਣਾ, ਫੇਰ ਮਾਲ ਰੱਖਣਾ।
ਹਾਂ, ਤੇ ਇਸ ਕਰਕੇ ਅਸੀਂ ਸਾਰੇ ਦੇ ਸਾਰੇ ਬਸ ਜਿੱਦ ਕਰ ਲਈ ਆ ਸੇਠਾਂ ਨੇ, ਯਾਰ ਉਹ ਬਿਤੋਂ ਵਾਲਾ ਚੰਗਾ ਨਹੀਂ ਪਿਆ ਹੁਣ, ਉਹ ਉਹ ਦੇਣਾ ਪਊ ਇੰਨੇ ਦਾ।
ਕੋਈ ਨਹੀਂ ਵੀਰ ਜੀ, ਦੇ ਦਿਆਂਗੇ।
ਆਹਾ,
ਹਾਂਜੀ।
ਮੈਨੂੰ ਸ਼ੱਕ ਪੈਂਦੀ ਰਗੜਿਆ ਗਿਆ ਸੇਠ ਓਏ। ਰੋਕ ਲੈਣਾ ਵੀਡੀਓ ਕਹੇ ਤਾਂ।
ਨਹੀਂ ਨਹੀਂ, ਜਾਣ ਦਿਓ ਜੀ, ਜਾਣ ਦਿਓ, ਜਾਣ ਦਿਓ।
ਇਹਦਾ ਮੂੰਹ ਦੇਖ ਓਏ।
ਜਦੋਂ ਜਦੋਂ ਹੁਣ ਆਪਾਂ ਗੱਲ ਕਹਿ ਤੀ ਤਾਂ ਕੋਈ ਗੱਲ ਨਹੀਂ, ਜਾਣ ਦਿਓ।
ਤੇ ਆ ਵੀ ਵਿੱਚੇ ਹੀ ਦੇਣਾ ਪਊ ਇੰਨੇ ਚ ਹੀ, ਸੱਠ ਚ ਹੀ।
ਹਾਂਜੀ ਹਾਂਜੀ, ਵਿੱਚ ਹੀ।
ਆ ਜਾ ਮੱਲਾ, ਹੋ ਗਿਆ ਕੰਮ, ਗਾਹ ਪਊਗਾ।
ਇੱਕ ਤੁਹਾਨੂੰ ਹੋਰ ਸੋਫਾ ਦਿਖਾਉਣੇ, ਆ ਜਾਓ ਆ ਜਾਓ, ਆ ਜਾਓ, ਆ ਜਾਓ।
ਹਾਂ, ਚੱਲ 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 ਚੱਲ।
ਜਿਹਦੀ ਐ ਪੂਰੀ ਸੇਲ ਹੈ, ਅਸੀਂ ਐ ਨਹੀਂ ਹੈਗਾ ਵੀਰ ਜੀ।
ਹਾਂ ਹਾਂ
ਸੋਫਾ ਹੋਰ ਦਿਖਾਉਣੇ ਆ ਤੁਹਾਨੂੰ।
ਹਾਂ, ਇਹ ਇੱਥੋਂ ਤੱਕ ਆਪਣੀ ਸੱਠ ਵਾਲੀ ਹੱਦ ਮੁੱਕ ਗਈ।
ਇਹ ਨਹੀਂ, ਤੁਹਾਨੂੰ ਅੱਗੇ ਆ ਜਾਓ, ਕੋਈ ਗੱਲ ਨਹੀਂ, ਆ ਜਾਓ, ਆ ਜਾਓ।
ਹਾਂ,
ਆ ਵੇਖੋ ਸੋਫਾ, ਰੂਟੀਨ ਦੇ ਵਿੱਚ ਦੋ ਤੋਂ ਤਿੰਨ ਸੈੱਟ ਜਾ ਰਹੇ ਆ।
ਇਹ ਵੀ ਸੱਠ ਜੀ ਹੈ।
ਇਹ ਵੀ ਸੱਠ ਜੀ ਹੈ ਜੀ। ਬਹਿ ਕੇ ਦੇਖੋ ਸੋਫੇ ਤੇ ਤੁਸੀਂ।
ਇਹ ਅਫਸਰ ਦੇ ਘਰੇ ਜਾਣਾ ਕਿਸੇ ਦੇ ਕਰਨਿਆ, ਇਹ ਡੀਐਸਪੀ ਦੇ ਘਰੇ ਜਾਣਾ, ਘੱਟੋ ਘੱਟ ਡੀਐਸਪੀ ਰੈਂਕ ਦੇ।
ਹਾਂਜੀ, ਜਾਣਾ ਜੀ। ਉਹ ਵੇਖੋ, ਦੋ ਸੋਫੇ ਉਹ ਬਣੇ ਪਏ, ਉਹ ਵੀ ਜਾਣੇ ਆ ਜੀ। ਇੱਕੋ ਮੰਨ ਕੇ ਚੱਲੋ, ਇੱਕੋ ਮਾਡਲ, ਤਿੰਨ ਸੋਫੇ ਤਿਆਰ ਪਏ ਆ ਤੇ ਜਾਣੇ ਆ ਸਾਰੇ। ਆ ਪਏ ਤਿਆਰ,
ਅੱਛਾ, ਤੇ ਹੋਰ ਕੋਈ ਸੱਠ ਵਾਲਾ ਹੈਗਾ ਇੱਥੇ? ਸੱਠ ਵਾਲੀ ਰੇਂਜ ਵਾਲਾ ਕੋਈ ਪਿਆ?
ਆ ਪਏ ਆ ਜੀ।
ਆਹ ਆਹ ਤਾਂ ਬਾਹਰ ਆ। ਇਹ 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 ਉਸ ਕੈਟਾਗਰੀ ਹੈਂ।
ਇਹ ਅਠੱਤੀ ਹਜ਼ਾਰ ਰੁਪਏ ਦਾ ਸੈੱਟ ਹੈ ਜੀ, ਅਠੱਤੀ ਹਜ਼ਾਰ ਰੁਪਏ।
ਇਹ ਤਾਂ ਅਠੱਤੀ ਹਜ਼ਾਰ ਦਾ ਆ ਪਿਆ, ਆਹ ਸੱਠ ਵਾਲਾ ਹੀ ਪਿਆ।
ਹਾਂਜੀ, ਆ ਪਏ ਮਾਡਲ, ਇਹ ਵੀ ਦੇ ਦਿਆਂਗੇ। ਹਾਂਜੀ, ਇਹ ਵੀ ਦੇ ਦਿਆਂਗੇ।
ਚੱਕ ਓਏ, ਆਹ ਦੇਖ ਪ੍ਰੀਤ, ਮਗਰ ਫੈਕਟਰੀ ਬਹੁਤ ਵੱਡੀ ਆ, ਮਾਲ ਨਵਾਂ ਬਣਿਆ, ਨਵਾਂ ਧਰਨਾ ਮਾਲ। ਤੇ ਆਹ ਅਲਮਾਰੀਆਂ ਦਾ ਕੀ ਹਿਸਾਬ ਕਿਤਾਬ ਕਰੇਗਾ? ਇਧਰਲੇ ਪਾਸੇ ਨੂੰ ਪਈਆਂ ਬਹੁਤ ਪਿਆ, ਉਹ ਤੱਕ ਪਿਆ ਮਾਲ, ਉਧਰ ਤੱਕ।
ਆ ਜਾਓ ਬਾਈ ਜੀ, ਆ ਜਾਓ, ਆ ਜਾਓ, ਆ ਜਾਓ। ਇਹ ਤਾਂ ਜਿਵੇਂ ਆਪਾਂ ਕੰਧ ਚੰਦੇ ਆ ਨਾ, ਐਂ ਚ ਨਹੀਂ ਵੀ ਅਲਮਾਰੀਆਂ ਦੀ, ਤੁਸੀਂ ਦੇਖੋ।
ਹੂੰ, ਤੇ ਕਿੰਨਾ ਅਲਮਾਰੀ ਖਾਨਾ ਪਿਆ ਪ੍ਰੀਤ ਹੈਂ।
ਹੂੰ
ਇੱਥੇ ਕਰਤਾ ਕਮਲਾ ਮੈਨੂੰ ਇਹਨੇ ਆ ਕੇ। ਇਹ ਆਹ ਅਲਮਾਰੀ ਕਿੰਨੇ ਦੇਵਾਂਗੇ ਆਪਾਂ? ਆਹ ਅਲਮਾਰੀ ਜੇ ਆਪਾਂ ਕੱਗੇ, ਆਹਾ ਆਹਾ।
ਵੀਰ ਜੀ, ਇਹ ਸੱਤ ਪੰਜ ਦੀ ਅਲਮਾਰੀ ਆ।
ਹੂੰ
ਇਹਦੇ ਵਿੱਚ ਤੁਸੀਂ ਮੰਨ ਕੇ ਚੱਲੋ ਆਹ ਮਾਡਲ ਆ ਗਿਆ,
ਹਾਂ,
ਠੀਕ ਹੈ ਜੀ।
ਹੂੰ
ਆਹ ਲੋਕਰ ਆ ਗਿਆ ਇਹਦੇ ਵਿੱਚ,
ਹੂੰ
ਆਹ ਨੀਚੇ ਡਰਾਜ ਆ ਗਏ, ਠੀਕ ਹੈ ਜੀ।
ਹੂੰ
ਉਦੋਂ ਬਾਅਦ ਇਹਦੇ ਵਿੱਚ ਫਿਰ ਮਾਡਲ ਆ ਗਏ।
ਹਾਂ
ਕਿਸੇ ਨੇ ਮੰਨ ਕੇ ਚਲੋ ਆਹ ਤਿੰਨ ਪੱਲੇ ਵਾਲੀ ਅਲਮਾਰੀ ਲੈਣੀ ਆ, ਤਿੰਨ ਪੱਲੇ ਫਿਰ ਥੱਲੇ ਹੋ ਗਏ, ਆਹ ਡਰਾਜ ਆ ਗਏ।
ਹੂੰ ਹੂੰ
ਇਹ ਬਾਈ ਹਜ਼ਾਰ ਰੁਪਏ ਦੀ ਅਲਮਾਰੀ ਦੇ ਦਾਂਗੇ। ਔਰ ਇੱਕ ਗੱਲ ਹੋਰ ਹੈ ਜੀ, ਯੂਵੀ ਬੋਰਡ ਹੈ ਸਾਰਾ।
ਹੂੰ
ਆ ਜਿਹੜਾ ਵੇਖੋ ਤੁਸੀਂ, ਯੂਵੀ ਬੋਰਡ ਹੈ,
ਇਹ ਪ੍ਰੀਤ ਉਵੇਂ ਨਹੀਂ ਖੜਕਦੀ ਰਾਜੂ ਦੇ ਬੁਲਟ ਵਾਂਗੂ? ਹੈਂ?
ਜਿਵੇਂ ਪੈਂਦੇ ਆ ਪਟਾਕੇ।
ਹਾਂ, ਰਾਜੂ ਵਾਲੇ ਬੁਲਟ ਵਾਂਗੂ ਖੜਕਦੀ ਆ ਤੇਰੇ ਯਾਰ ਵਾਂਗੂ। ਆਹ ਕਿੰਨੇ ਦਾ ਦੇਣਾ ਯਾਰ, ਮਾੜਾ ਜਿਹਾ ਇਹਦੇ ਬਾਰੇ ਤਾਂ ਦੱਸ। ਆਹਾ, ਆਹਾ।
ਇਹ ਸਰ ਆਪਾਂ ਬਸ ਸਟਾਕ ਕਲੀਅਰੈਂਸ ਸੇਲ ਵਾਲੀ ਗੱਲ ਹੀ ਹੈ ਜੀ।
ਜੀ।
ਇਹ ਪੈਂਹਠ ਸੌ ਰੁਪਏ ਦੇ ਦਾਂਗੇ।
ਚੱਕੋ ਪੈਂਹਠ ਸੌ ਰੁਪਏ ਦਾ, ਚੱਕੋ ਪੈਂਹਠ ਸੌ ਰੁਪਏ ਦਾ। ਆ ਜਾ ਓਏ ਓਏ, ਇੱਧਰ ਇੱਧਰ ਵੀ ਫਿਰ ਖੇਡ ਤਾਂ ਇੱਧਰ ਵੀ ਕਰਨੀ ਆ ਆਪਾਂ ਹੁਣ।
ਆਪਾਂ ਕਰ ਦਿਆਂਗੇ, ਇਹ ਵੀ ਕਲੀਅਰ ਕਰ ਦਿਆਂਗੇ ਬਾਈ ਜੀ।
ਇਹ ਕੀ ਹਿਸਾਬ ਨੂੰ ਦੇਣੇ ਆ ਫਿਰ? ਆ ਜਾਓ, ਇਹਦਾ ਵੀ ਕਰੋ ਸੋ।
ਇਹ ਪੈਂਤੀ ਹਜ਼ਾਰ ਰੁਪਏ ਦਾ ਸੋਫਾ ਹੈ ਜੀ, ਜਿਹੜਾ ਮਰਜ਼ੀ ਚੱਕੋ ਆ ਲੈਣ।
ਇਹ ਆ ਵੀ ਪੈਂਤੀ ਦਾ।
ਹਾਂ, ਇੱਕ ਚੀਜ਼ ਹੋਰ ਹੈ, ਇਹ ਆਹ ਵੇਖੋ, ਇਹ ਆਹ ਵੇਖੋ, ਬੀਅਰ ਬਾਰ ਨਾਲ।
ਹਾਂ, ਇੱਥੇ ਬੋਤਲ ਬਾਤਲ ਰੱਖ ਕੇ ਤੇ ਇੱਥੇ ਗਲਾਸ ਗਲੂ ਰੱਖ ਕੇ ਸਾਰਾ ਗੱਲਬਾਤ ਹੈ।
ਹਾਂਜੀ, ਬਣ ਜਾਣੀ ਹੈ। ਹਾਂਜੀ,
ਇਹ ਆ ਵੀ ਪੈਂਤੀ ਦਾ ਲੈ ਜਗੇ ਤੇ ਆ ਵੀ ਪੈਂਤੀ ਦਾ ਲੈ ਜਗੇ, ਖੋਲਣ ਵਾਲਾ ਪਿਆ।
ਇਹ ਵੀ ਪੈਂਤੀ ਦਾ ਲੈ ਜਾਓ ਜੀ। ਇਹਦਾ ਨਹੀਂ, ਇਹ ਪੈਕ ਹੈ ਜੀ, ਚੱਲਿਆ, ਪਰ ਇਹਦੇ ਨਾਲ ਦਾ ਹੋਰ ਬਣਾ ਦਿਆਂਗੇ,
ਅੱਛਾ, ਤੇ ਆ ਆ ਵੀ ਪੈਂਤੀ ਤੱਕ ਆ ਰੇਂਜ ਆ ਪੈਂਤੀ ਵਾਲਾ, ਆ ਵੀ ਪੈਂਤੀ ਵਾਲਾ।
ਹੋਰ ਬਣਾ ਦਿਆਂਗੇ। ਲੈ ਜਾਓ ਜੀ, ਲੈ ਜਾਓ, ਲੈ ਜਾਓ, ਲੈ ਜਾਓ। ਹਾਂਜੀ ਹਾਂਜੀ।
ਤੇ ਇਹਨੂੰ ਕਿੰਨੇ ਕਿੰਨੇ ਦੇ ਦੇਈ ਤੁਰੇ ਅੱਗੇ?
ਆ ਵੀਹ ਹਜ਼ਾਰ ਰੁਪਏ ਦਾ ਸੋਫਾ ਜੀ, ਜਿਹੜਾ ਮਰਜ਼ੀ ਚੱਕੋ,
ਆ ਵੀਹ ਵੀਹ ਹਜ਼ਾਰ ਦਾ ਹੀ ਕਰਤਾ ਓਏ।
ਵੀਹ ਹਜ਼ਾਰ ਦਾ ਸੋਫਾ।
ਚੱਕੋ ਚੱਕੋ, ਵੀਹ ਵੀਹ ਹਜ਼ਾਰ ਦਾ ਹੀ ਕਰਤਾ, ਨਾਲ ਦੋ ਦੋ ਢੋਲਕਾਂ ਜੀਆਂ ਵੀ ਦੇਣੀਆਂ। ਇਹ ਵੀ ਚੁਕਾਉਣੇ ਹੀ ਆ ਸਾਰੇ ਕਰਨਾ ਤੇਰੇ।
ਇੱਕ ਗੱਲ ਹੋਰ ਹੈ, ਨਾਲ ਸ਼ੀਸ਼ਾ ਲਾ ਕੇ ਦੇਵਾਂਗੇ।
ਹੂੰ।
ਜਿਹੜਾ ਸੋਫਾ ਦੇਣਾ ਅਸੀਂ ਨਾਲ ਸ਼ੀਸ਼ਾ ਲਾ ਕੇ ਦੇਣਾ।
ਤੇ ਇੱਧਰ ਇੱਧਰ ਆ ਆ ਪਿਛਲੇ ਪਾਸੇ ਆ ਜਿਹੜੇ ਪੁਲਿਸ ਵਾਲੇ ਰੰਗ ਦੇ ਆ, ਇਹ
ਜਿਹੜੇ ਆਹ ਸੋਫੇ ਆ ਜੀ, ਇਹ ਤਿੰਨ ਸੋਫੇ ਪਏ ਆ ਤੁਹਾਡੇ ਕੋਲ ਇੱਥੇ, ਤਿੰਨ, ਇਹ ਤੀਹ ਹਜ਼ਾਰ ਰੁਪਿਆ, ਇਹ ਤੀਹ ਹਜ਼ਾਰ ਰੁਪਿਆ।
ਇੱਕ ਤੇ ਦੋ ਤੇ ਤਿੰਨ। ਹਾਂ, ਇਹ ਤੀਹ ਹਜ਼ਾਰ, ਇਹ ਤਿੰਨ ਤੀਹ ਤੀਹ ਹਜ਼ਾਰ ਦੇ ਹੈਂ, ਤਿੰਨੇ ਤੀਹ ਤੀਹ ਹਜ਼ਾਰ ਰੁਪਏ ਦੇ।
ਹਾਂਜੀ ਹਾਂਜੀ।
ਤੇ ਆਹ ਕਿੰਨੇ ਦਾ ਦੇਣਾ? ਆਹਾ,
ਇਹਦੇ ਵਿੱਚ ਵੀ ਤਿੰਨ ਮਾਡਲ ਹੈ ਜੀ। ਇੱਕ ਤਾਂ ਆਹ ਮਾਡਲ ਆ ਗਿਆ, ਇੱਕ ਆਹ ਮਾਡਲ ਆ ਗਿਆ,
ਹਾਂ ਹਾਂ ਹਾਂ,
ਇੱਕ ਆ ਜੀ ਆਹ ਵੇਖੋ, ਕੁਰਸੀਆਂ ਵੇਖੋ ਇਹਦੀਆਂ, ਇਹ ਵੇਖੋ।
ਹੂੰ ਹੂੰ।
ਤੇ ਇੱਕ ਆਹ ਮਾਡਲ ਆ ਗਿਆ, ਦੇਖੋ ਮਹਾਰਾਜਾ ਸੋਫੇ ਦੀ ਕੁਰਸੀਆਂ ਵਾਲੀ ਦੀ ਫੀਲਿੰਗ ਵੇਖੋ, ਆਹ ਵੇਖੋ,
ਓਏ ਹੋ ਹੋ ਪ੍ਰੀਤ, ਆਹਾ ਓਏ ਜਿਹੜਾ ਬਾਹਲਾ ਵਾਇਰਲ ਹੁੰਦਾ ਹੁੰਦਾ। ਹਾਂ, ਹੂੰ, ਹਾਂ ਹਾਂ।
ਦੇਖੋ ਬਹਿ ਕੇ ਦੇਖੋ ਤੁਸੀਂ, ਫੀਲਿੰਗ ਲਓ।
ਇਹ ਕਿੰਨੇ ਦੇ ਦੇਣੇ ਆ? ਤਿੰਨ।
ਪੰਤਾਲੀ ਹਜ਼ਾਰ ਰੁਪਇਆ ਜੀ,
ਆ ਵੀ ਪੰਤਾਲੀ ਦਾ,
ਉਹ ਵੀ ਪੰਤਾਲੀ, ਉਹ ਵੀ ਪੰਤਾਲੀ ਜੀ।
ਆ ਆ ਚੈਸਟਰ ਵਾਲਾ ਵੀ ਪੰਤਾਲੀ, ਉਹ ਪਰਲੇ ਵਾਲਾ ਪੰਤਾਲੀ।
ਹਾਂਜੀ, ਚਾਰ ਸੌ ਪੰਤਾਲੀ।
ਇਹ ਪੰਤਾਲੀ ਪੰਤਾਲੀ ਦੇ ਦੇਣੇ ਆ।
ਹਾਂਜੀ ਹਾਂਜੀ, ਤੀਹ ਤੀਹ ਦੇ ਦੇਣੇ।
ਉਦੋਂ ਪਰਲੇ ਤੀਹ ਤੀਹ ਦੇ ਦੇਣੇ ਆ। ਹਾਂ, ਉਦੋਂ ਪਰਲੇ ਵੀਹ ਵੀਹ ਦੇ ਦੇਣੇ ਆ।
ਆਹ ਵਾਲੀ ਲੈਣ ਵੀਹ ਵੀਹ ਹਜ਼ਾਰ ਵਾਲੀ ਹੈ ਜੀ,
ਆ ਇਹ ਉੱਪਰਲੇ ਪਾਸੇ ਵਾਲਾ ਕੋਈ ਚੱਕ ਕੇ ਲੈ ਜਾਓ, ਜਿਹੜਾ ਮਰਜ਼ੀ ਰੰਗ ਲੈ ਜਾਓ।
ਕੋਈ ਮਰਜ਼ੀ ਲੈ ਜਾਓ ਜੀ, ਜਿਹੜਾ ਮਰਜ਼ੀ ਲੈ ਜਾਓ।
ਆ ਵੀ ਆ ਚਿੱਟਾ ਜਿਹਾ ਵੀ ਵੀਹ ਦਾ ਹੀ ਆ, ਆ ਵੀ ਵੀਹ ਦਾ ਵੀਹ ਦਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਐ ਗੱਲ ਤਾਂ ਸਿਰਾ ਕਰਤੀ ਆ। ਤੇ ਇਹਨੂੰ ਕਿੰਨੇ ਕੁ ਦਾ ਦੇ ਦਈਏ? ਆ ਵੱਡਾ ਵਾਲਾ ਆਹਾ, ਇਹਦੇ ਨਾਲ ਮੈਂ ਤਾਂ ਕਹਿੰਦਾ ਇਹ ਦੂਜੂ ਜੋੜਿਆ ਵਾ ਯਾਰ ਇਹਦੇ ਨਾਲ।
ਇਹ ਤੇ ਤੁਸੀਂ ਸੌਂ ਵੀ ਸਕਦੇ ਹੋ, ਇੱਧਰ ਪੈ ਕੇ ਵੇਖੋ, ਵੇਖੋ ਪੈ ਕੇ।
ਹੂੰ, ਇਹਦਾ ਇਹ ਇਹਦੇ ਨਾਲ ਉਹ ਉਹ ਵੀ ਤਿੰਨ ਦੇਤੀਆਂ।
ਇਹਦੇ ਨਾਲ ਤਿੰਨ ਆ ਦੇਤੀਆਂ ਜੀ।
ਹਾਂ, ਐ ਰੈਸਟ ਕਰਨ ਵਾਸਤੇ ਦੇਤਾ।
ਹਾਂਜੀ, ਨਾਲ ਇਹਦੇ ਬੀਅਰ ਬਾਰ ਦੇਤਾ, ਦੇਖੋ।
ਅੱਛਾ, ਐ ਮਤਲਬ ਇੱਥੇ ਬੰਦਾ ਟੈਟ ਹੋ ਗਿਆ, ਇੱਥੇ ਹੀ ਡਿੱਗ ਪਿਆ।
ਹਾਂਜੀ, ਇੱਥੇ ਡਿੱਗ ਪਿਆ ਸਾਰਾ।
ਹਾਂ
ਉਧਰ ਵੀ ਆਈ ਹੈ ਜੀ, ਦੇਖੋ ਯੂ ਬਣਿਆ ਵਾ ਸੋਫਾ, ਕਿਸੇ ਨੇ ਡਰਾਇੰਗ ਰੂਮ ਦੇ ਸਾਈਜ਼ ਚ ਲਾਉਣਾ ਹੋਵੇ।
ਹਾਂ, ਹੂੰ। ਇਹ ਕਿੰਨੇ ਦਾ?
ਇਹ ਪਚਵੰਜਾ ਹਜ਼ਾਰ ਰੁਪਏ ਦਾ ਸੋਫਾ ਜੀ।
ਇਹ ਪਚਵੰਜਾ ਜੱਕਦਾ ਆ ਜਾ, ਪਚਵੰਜਾ ਕਹਿਣ ਲੱਗਾ ਜੱਕਦਾ, ਜੱਕ ਜੀ ਮੰਨਦਾ।
ਹੋ
ਆ ਜਾ ਆ ਜਾ।
ਆ ਜਾ ਇਧਰਲੇ ਪਾਸੇ। ਪੈਕੇਜ ਪੂਕੇਜ ਕੋਈ ਲਾਇਆ?
ਪੈਕੇਜ ਵੀ ਲੱਗਿਆ ਹੋਇਆ ਜੀ।
ਚੱਲ ਪਹਿਲਾਂ ਮੈਨੂੰ ਪੈਕੇਜ ਤੋਂ ਪਹਿਲਾਂ ਮੈਨੂੰ ਐਂ ਦੱਸ ਵੀ ਇਹਦਾ ਰੇਟ ਕੀ ਆ? ਆਹਾ ਆਹ ਵਿੱਚ ਵਿਚਾਲੇ ਜੇ ਨਾਲ ਕਸੂਤਾ ਜਿਹਾ ਪਿਆ, ਆਹਾ ਆਹਾ ਆ ਕਸੂਤਾ ਜਿਹਾ ਪਿਆ, ਚਕਾ ਦਗੇ।
ਇਹਦਾ ਰੇਟ ਹੈ ਵੀਰ ਜੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ।
ਉਧਰੋਂ ਜਿਹੜਾ ਘਾਟਾ ਖਾਦਾ ਇੱਥੇ ਆ ਕੇ ਪੂਰਾ ਕਰ।
ਵੀਰ ਜੀ, ਇਹਦੇ ਉੱਤੇ ਪੱਥਰ ਲੱਗਿਆ ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚ।
ਸੋਨੇ ਦਾ ਪੱਥਰ ਹੈ?
ਨਹੀਂ, ਪੱਥਰ ਦਾ ਪੱਥਰ ਹੈ ਜੀ।
ਤੇ ਫੇਰ ਇੱਕ ਲੱਖ ਪੰਦਰਾਂ, ਮਤਲਬ ਮੈਂ ਤੈਨੂੰ ਦੱਸਤੀ ਗੱਲ ਵੀ ਉਧਰੋਂ ਜਿੰਨਾ ਘਾਟਾ ਪਿਆ ਇੱਥੇ ਆ ਕੇ ਠੋਕਤਾ ਵਿੱਚ।
ਮਾਰੋ। ਨਹੀਂ, ਇਹਦੇ ਵਿੱਚ ਨਹੀਂ, ਪਹਿਲਾਂ ਸਮਾਨ ਤਾਂ ਦੇਖੋ ਇਹਦੇ ਨਾਲ ਕੀ ਕੀ ਹੈ।
ਤੇ ਕੁਰਸੀਆਂ ਇਹ ਮੇਜ਼ ਆ ਤੇ ਪੱਥਰ ਆ, ਹੋਰ ਇਹ ਚ ਕੀ ਆ?
ਛੇ ਕੁਰਸੀਆਂ, ਪੱਥਰ ਆ ਗਿਆ, ਮੇਜ਼ ਆ ਗਿਆ, ਕੁਰਸੀਆਂ ਵੀ ਛੇ ਹੈ ਜੀ।
ਹਾਂ ਤੇ ਫੇਰ ਹਾਂ ਤੇ ਛੇ ਕੁਰਸੀਆਂ ਫੇਰ ਵੀ ਨਹੀਂ ਇੰਨੇ ਦਾ।
ਬਾਕੀ ਹੋਰ ਸਮਾਨ ਤਾਂ ਦੇਖੋ ਨਾਲ ਕੀ ਹੈ।
ਹੋਰ ਹੋਰ ਕੀ ਆ?
ਆਜੋ ਆਜੋ ਆਜੋ।
ਬੋਲ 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 ਬੋਲ। ਇਹ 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 ਕਿੰਨਾ? ਇੱਕ ਲੱਖ ਪੰਦਰਾਂ ਹਜ਼ਾਰ ਦਾ।
ਪੰਦਰਾਂ ਹਜ਼ਾਰ ਰੁਪਇਆ।
ਚੱਲ
ਆ ਬੈੱਡ ਆ ਗਿਆ ਇਹਦੇ ਨਾਲ ਜੀ, ਨੌ ਫੁੱਟਾ ਉਸੇ ਰੇਟ ਦੇ ਵਿੱਚ, ਨਾਲ ਗੱਦਾ ਹੈ ਜੀ।
ਵਿੱਚ ਹੀ ਉਹ ਉਸੇ ਰੇਟ ਦੇ ਵਿੱਚ ਹੀ। ਹਾਂ ਤੇ ਨਾਲ ਗੱਦਾ, ਵਿੱਚ ਗੱਦਾ ਆ ਗਿਆ।
ਹਾਂਜੀ,
ਚਲ ਹੁਣ ਕੁਛ ਭਲੇ ਜੇ ਚ ਗੱਲ ਬੜੀ ਆ ਵੀ ਕੁਛ ਚਲੋ ਮਨ ਚ ਵੜਦੀ।
ਹੁਣ ਲੋਟ ਹੈ,
ਹਾਂ ਹੁਣ ਲੋਟ ਆ, ਜਮਾਂ ਹੀ ਲੋਟ ਆ।
ਹੋਰ ਲੋਟ ਕਰ ਦਈਏ।
ਹੋਰ ਲੋਟ ਕਰਦੇ ਕੋਈ ਡਿਲੀਵਰੀ ਡਿਲੀਵਰੀ ਦੇ ਦੇ।
ਆ ਜਾਓ ਫਿਰ, ਆ ਜਾਓ ਆ ਜਾਓ ਆ ਜਾਓ।
ਹਾਂ
ਆ ਦੇਖੋ ਸੋਫਾ ਕਿਵੇਂ ਹੈ,
ਇਹ ਸੋਫਾ ਤਾਂ ਪੂਰਾ ਹੀ ਸਿਰਾ ਹੈ।
ਠੀਕ ਹੈ।
ਹਾਂ ਇਹ ਹਾਂ
ਇਹਦੇ ਪੈਕੇਜ ਵੇਖੋ, ਨਾਲ ਸੈਟੀ ਵੀ ਹੈ ਇਹਦੇ।
ਹਾਂ ਆ ਆ ਸੋਫਾ ਹੋ ਗਿਆ ਤੇ ਆ ਸੈਟੀ ਹੋ ਗਈ, ਤੇ ਇਹਦਾ ਉਹਦੇ ਨਾਲ ਤਾਲੁਕ ਕੀ ਹੋ ਗਿਆ?
ਹਾਂਜੀ, ਇਹ ਵੀ ਨਾਲ ਹੀ ਦੇਤਾ,
ਅੱਛਾ ਮੈਂ ਤਾਂ ਕਿਹਾ ਗੱਲ ਗੰਧਾਲ ਦਾ ਇਹ, ਇਹਨੇ ਗੱਲ ਕਲੀਅਰ ਕਰਤੀ।
ਇਹ ਵੀ ਨਾਲ ਹੀ ਆ ਉਹਦੇ।
ਇਹ ਰੌਲੇ 'ਚ ਗੱਲ ਨਹੀਂ ਪਾ ਰਿਹਾ, ਕਲੀਅਰ ਕਰਤਾ।
ਹਾਂਜੀ,
ਇਹ ਵਿੱਚ ਹੀ ਇੱਕ ਇੱਕ ਪੰਦਰਾਂ ਦੇ ਵਿੱਚ ਹੀ ਆ।
ਇੱਕ ਪੰਦਰਾਂ ਦੇ ਵਿੱਚ ਹੀ ਆ ਵੀਰ ਜੀ। ਲੋਕ ਲਾਉਂਦੇ ਆ ਕੁਰਸੀਆਂ ਮੂਹਰੇ, ਡਿਵਾਈਡਰ ਦੇਖੋ, ਚਾਹੇ ਜਵਾਕ ਸੌਂ ਜੇ ਤੇ ਰਾਤ ਨੂੰ ਤੁਸੀਂ ਸੌਂ ਜਾਓ, ਰੈਸਟ ਕਰਨੀ ਹੈ ਕਿਸੇ ਵੇਲੇ, ਇੱਥੇ ਹੀ ਰੋਟੀ ਖਾਧੀ, ਇੱਥੇ ਸੌਂ ਜਾਓ।
ਫਿਰ ਫੈਕਟ ਹਾਂ ਹਾਂ ਜਮਾ ਮੈਂ ਨਾ ਸਿਰਾ ਹੋ ਗਿਆ ਤਾਂ
ਹੁਣ ਲੋਟ ਹੈ। ਹੁਣ ਆਓ ਫਿਰ ਇੱਧਰ ਆ ਜਾਓ।
ਇੱਕ ਲੱਖ ਪੰਦਰਾਂ ਚ ਹੀ ਆ।
ਹਾਂ, ਵਿਆਹ ਵਾਲਾ ਜੇ ਸਮਾਨ ਲੈ ਗਿਆ,
ਆ ਬੋ ਆ ਆ ਬੋਤਲ ਜੀ ਕਿੰਨੇ ਦੇਵੇਂਗਾ?
ਬੱਤੀ ਹਜ਼ਾਰ ਰੁਪਏ ਦੀ ਬੋਤਲ ਹੈ।
ਚਲੋ ਆ ਜਾਓ ਟਾਹਲੀ ਦੀ।
ਹੁਣ ਔਰ ਦੱਸੋ, ਜੇ ਬੰਦਾ ਵਿਆਹ ਵਾਲਾ ਸਾਰਾ ਸਮਾਨ ਲੈ ਗਿਆ ਤਾਂ ਕੁੜੀ ਕੱਪੜੇ ਕਿੱਥੇ ਰੱਖੂ?
ਹੂੰ ਹੂੰ
ਲਓ, ਅਲਮਾਰੀ ਵੀ ਨਾਲ ਹੀ ਹੈ ਉਹਦੇ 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 ਉਹਦੇ।
ਉਹਦੇ ਹੀ
ਕੀ ਗੱਲ ਹੋ ਗਈ?
ਨਹੀਂ, ਪੱਕੀ ਗੱਲ ਆ ਯਾਰ, ਅਲਮਾਰੀ
ਸੋ ਬਾਈ ਤੁਸੀਂ ਤਾਂ ਮੈਨੂੰ ਕਹਿੰਦੇ ਸੀ ਸੋਚਾਂ 'ਚ ਪੈ ਗਏ ਸੀ, ਹੁਣ ਤੁਸੀਂ ਆਪ ਹੀ ਪੈ ਗਏ।
ਨਹੀਂ, ਅਲਮਾਰੀ ਉਹਦੇ ਵਿੱਚ ਹੀ ਆ।
ਵਿੱਚ ਵਿੱਚ ਵਿੱਚ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਈਏ ਦੇ ਵਿੱਚ ਹੀ ਅਲਮਾਰੀ ਆ।
ਹਾਂਜੀ, ਇੱਕ ਹੋਰ, ਕਿਸੇ ਦੇ ਕੋਈ ਵਿਆਹ ਸ਼ਾਦੀ ਹੈ, ਅਸੀਂ ਉਹਨੂੰ ਐ ਮੰਨ ਕੇ ਚਲੋ ਸ਼ਗਨ ਦੇ ਤੌਰ ਤੇ ਸਮਾਨ ਉਹਦੇ ਘਰੇ ਛੱਡ ਕੇ ਆਵਾਂਗੇ,
ਚਲੋ ਆ ਜਾਓ। ਹਾਂ ਹੂੰ ਹਾਂ ਡਿਲੀਵਰੀ ਦੇਵਾਂਗੇ ਇੱਕ ਲੱਖ ਪੰਦਰਾਂ ਦੇ ਵਿੱਚ ਹੀ।
ਡਿਲੀਵਰੀ ਦੇਵਾਂਗੇ। ਹੋਰ ਦੱਸੋ, ਵਿੱਚ ਹੀ ਇੱਕ ਚੀਜ਼ ਹੋਰ, ਆਏ ਨਹੀਂ ਹੈਗਾ ਵੀ ਇਹੀ ਰੰਗ ਡਿਜ਼ਾਈਨ ਲੈਣਾ ਤੁਸੀਂ।
ਆ ਤਾਂ ਪੜਾਕੇ ਪੈ ਗਏ। ਹਾਂ ਹੂੰ
ਇੱਧਰ ਸਾਰੀ ਆਹ ਹਾਲ ਦੇ ਵਿੱਚ ਮਾਰੋ ਕੈਮਰਾ।
ਹਾਂ
ਇਸ ਮੰਨ ਕੇ ਚਲੋ ਬੈੱਡ ਹੈ, ਇਹਦੇ ਪ੍ਰਕਾਰ ਦੇ ਪੰਦਰਾਂ ਬੈੱਡ ਲੱਗੇ ਹੋਏ ਆ, ਚੁਆਇਸ ਤੁਸੀਂ ਆਪਦੀ ਪਸੰਦ ਦਾ ਲੈ ਜਾਓ।
ਅੱਛਾ ਜਿਹੜਾ ਉਹ ਬੈੱਡ ਆ ਉਸ ਬੈੱਡ ਦੇ ਰੰਗ ਦੇ
ਰੰਗ ਢੰਗ, ਗੱਦੀ ਦਾ ਰੰਗ ਤੁਸੀਂ ਚੇਂਜ ਕਰ ਸਕਦੇ ਹੋ।
ਹੂੰ ਬੱਲੇ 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 ਬੱਲੇ, ਮੈਂ ਨਾ ਸਿਰਾ ਹੋ ਗਿਆ ਤਾਂ ਆਹ ਤਾਂ ਸਿਰਾ ਹੋ ਗਿਆ, ਆਹ ਤਾਂ ਤੈਅ ਤੋੜਨ ਵਾਲੀ ਗੱਲ ਹੋ ਗਈ ਹੁਣ।
ਹੁਣ ਲੋਟ ਹੈ। ਹਾਂ, ਇਹਦੇ ਵਿੱਚ ਆ ਵੇਖੋ, ਆਏ ਨਹੀਂ ਹੈਗਾ ਰੋਟੀ ਖਾਣ ਵਾਲਾ ਇੱਕੋ ਹੀ ਡਾਈਨਿੰਗ ਟੇਬਲ ਹੈ।
ਹੂੰ
ਆ ਜਾਓ,
ਅੱਛਾ, ਜੇ ਕੋਈ ਬੰਦਾ ਚਾਹਵੇ
ਲਓ ਦੇਖੋ ਪਟਾਕਾ।
ਇਹ ਲੈ ਇੱਧਰ ਕੱਲੇ ਡਾਈਨਿੰਗ ਟੇਬਲ ਹੀ ਰੱਖੀ ਬੈਠਾ ਯਾਰ, ਲੋਕਾਂ ਦੀਆਂ ਐਡੀਆਂ ਦੁਕਾਨਾਂ ਹੁੰਦੀਆਂ ਹੈਂ, ਇਹਦੇ ਕੱਲੇ ਡਾਈਨਿੰਗ ਟੇਬਲ ਹੀ ਪਏ ਆ ਇੱਥੇ।
ਵੀਰ ਜੀ, ਆਏ ਨਹੀਂ ਤੁਹਾਨੂੰ ਕੋਈ ਲਾਂਭਾ ਆ ਜਾਊਗਾ ਬਈ ਅਸੀਂ ਉੱਥੇ ਗਏ ਸੀ, ਸਾਨੂੰ ਵੈਰਾਈਟੀ ਨਹੀਂ ਮਿਲੀ, ਕੁਆਲਿਟੀ ਨਹੀਂ ਮਿਲੀ।
ਆਹ ਗੱਲ ਸਹੀ ਆ, ਹੁਣ ਸੋਫੇ ਚਕਾਉਣੇ ਆ ਲੋਕਾਂ ਨੇ, ਡਾਈਨਿੰਗ ਟੇਬਲ ਨਾਲ ਮੰਗਣੇ ਆ। ਹੁਣ ਇੱਧਰ ਡਾਈਨਿੰਗ ਟੇਬਲ ਵੀ ਕੁੱਲ ਪਿਆ, ਪੱਥਰ ਵਾਲਾ ਵੀ ਪਿਆ, ਸ਼ੀਸ਼ੇ ਵਾਲਾ ਵੀ ਪਿਆ, ਹੈਂ ਪਲਾਸਟਰ ਪਾਲਿਸ਼ ਵਾਲੇ ਵੀ ਪਏ ਆ, ਇੱਧਰ ਤੋਪਾਂ ਵਾਲੇ ਵੀ ਪਏ ਆ।
ਹਾਂਜੀ,
ਆਹ ਲੈ ਤੇਰੇ ਯਾਰ ਨੇ ਤੋਪਾਂ ਧਰੀਆਂ ਪਈਆਂ ਹੈਂ। ਇਹ ਸਜਾਵਟ ਵਾਲ ਕੋਈ ਆ ਕਿ ਚੱਲਦੀ ਚੁਲਦੀ ਵੀ ਆ ਇਹ?
ਇਹ ਬਈ ਚੱਲਦੀ ਹੋਈ, ਊਂ ਤਾਂ ਸਜਾਵਟ ਵਾਲੀ ਆ, ਪਰ ਚੱਲਦੀ ਹੋਈ ਆ।
ਪਰ ਅੱਜ ਚੱਲੂ, ਅੱਜ ਚੱਲੂਗੀ ਫ੍ਰੀ ਤੇ ਇਹ ਤੋਪ ਉਦੋਂ ਚੱਲ,
ਜਦੋਂ ਅਸੀਂ ਵੀਡੀਓ ਪਾਉਣੇ ਆ ਨਾ, ਇਹ ਪਤਾ ਨਹੀਂ ਕਿੰਨੀਆਂ ਤੋਪਾਂ ਕਿੱਥੇ ਕਿੱਥੇ ਚੱਲਦੀਆਂ।
ਇਹ ਉਦੋਂ ਚੱਲਦੀ ਆ ਟੁੱਟ ਪੈਣੀ।
ਹਾਂ, ਇਹ ਉਦੋਂ ਚੱਲਦੀ ਹੈ ਜਦੋਂ ਸਾਡੀ ਵੀਡੀਓ ਆਸੇ-ਪਾਸੇ ਘੁੰਮਦੀ ਹੈ।
ਇਹ ਇਹਨਾਂ ਚੋਂ ਕਿਸੇ ਦਾ ਰੇਟ ਰੂਟ ਦੱਸ ਦਈਏ ਮਾੜਾ ਜਿਹਾ, ਪਤਾ ਲੱਗ ਜੇ ਵੀ ਕਈ ਵਾਰੀ ਅਗਲਾ ਦਾ ਖਈ ਇੱਧਰ ਆ ਕੇ ਨਾ ਟੀਕਾ ਬਾਹਲਾ ਕੱਸ ਦਿੰਦੇ ਹੁਣ।
ਮੈਂ ਕਿਹਾ ਦੱਸ ਦਿਓ ਬਾਈ, ਪਰ ਟੀਕਾ ਆਏ ਮੰਨ ਕੇ ਚੱਲੋ ਆਪਾਂ ਕਿਸੇ ਦੇ ਨਹੀਂ ਭਰਨ ਦਿੰਦੇ।
ਹਾਂ ਇਹਦਾ
ਆਪਾਂ ਤਾਂ ਬਸ ਆਈ ਆ ਬਈ ਮੇਲਾ ਵੇਖਣਾ ਤੇ ਮੇਲਾ ਲਟਾਉਣਾ ਹੈ।
ਆ ਆ ਆ ਦੇਖ ਕਾ ਕਿੰਨੇ ਕੁ ਦਾ ਆਹ ਆਹ
ਆ ਚਾਲੀ ਹਜ਼ਾਰ ਰੁਪਏ ਦਾ ਸੈੱਟ ਆ ਬਾਈ,
ਚਾਲੀ ਹਜ਼ਾਰ ਰੁਪਈਏ ਦਾ।
ਸਾਰਾ ਟਾਲੀ ਦੇ ਵਿੱਚ ਹੈ।
ਰੇਟ ਜਾਇਜ਼ ਲਾਉਂਦਾ ਹੈ ਨਾ ਇਹ। ਅਸਲ ਦੇ ਵਿੱਚ ਦੁਕਾਨਦਾਰੀ ਚੱਲਦੀ ਵੀ ਇੰਨੀ ਦੂਰ ਤਾਂ ਹੈ।
ਇਹਦੇ ਵਿੱਚ ਸ਼ੀਸ਼ਾ ਹੈ, ਦਸ ਐਮ ਐਮ ਦਾ ਸ਼ੀਸ਼ਾ ਹੈ, ਲੋਕ ਅੱਠ ਐਮ ਐਮ ਦਾ ਲਾਈ ਜਾਂਦੇ ਆ।
ਹੂੰ ਅੱਛਾ, ਇਹ ਵੀ ਫਰਕ ਹੁੰਦਾ ਇਹ ਸ਼ੀਸ਼ੇ ਦੀ ਮਟਾਈ ਦਾ।
ਹਾਂਜੀ, ਮੋਟਾਈ ਦਾ ਫਰਕ ਹੈ।
ਹੂੰ ਮਤਲਬ ਪਏ ਬਹੁਤ ਤਰ੍ਹਾਂ ਦੇ ਡਾਈਨਿੰਗ ਟੇਬਲ ਆ, ਬਹੁਤ ਤਰ੍ਹਾਂ ਦੇ।
ਹਾਂਜੀ,
ਸਾਰਿਆਂ ਨਾਲੋਂ ਮਹਿੰਗਾ ਡਾਈਨਿੰਗ ਟੇਬਲ ਆਪਣਾ ਕਿੰਨੇ ਕੁ ਪੈਸਿਆਂ ਦਾ ਹੋਊਗਾ?
ਸਾਰਿਆਂ ਨਾਲੋਂ ਮਹਿੰਗਾ ਡਾਈਨਿੰਗ ਟੇਬਲ ਆ ਗਿਆ ਜੀ ਆਪਣੇ ਕੋਲੇ ਅੱਠ ਕੁਰਸੀਆਂ ਵਾਲਾ।
ਹੂੰ
ਇਹ ਕਹਿਣ ਦਾ ਭਾਵ ਜਿਨ੍ਹਾਂ ਦੇ ਵੱਡੀ ਲੋਬੀ ਹੁੰਦੀ ਹੈ, ਵੱਡੇ ਘਰਾਂ ਦੇ ਲੱਗਦਾ ਹੈ।
ਹੂੰ
ਸਾਰਾ ਓਨੈਕਸ ਮਾਰਬਲ ਆ ਗਿਆ, ਅੱਠ ਕੁਰਸੀਆਂ ਆ ਗਈਆਂ, ਪਲਸਟਰ ਪਾਲਸ਼ ਆ ਗਿਆ।
ਕਿੰਨੇ ਕੁ ਦਾ ਹੋਊਗਾ ਇਹ ਮਹਿੰਗੇ ਵਾਲਾ?
ਇਹ ਬਸ ਸਟਾਕ ਕਲੀਅਰੈਂਸ ਸੇਲ ਹੀ ਹੈ ਜੀ, ਆਪਾਂ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦਾ ਦੇ ਦਾਂਗੇ, ਉਵੇਂ ਦੋ ਲੱਖ ਰੁਪਏ ਦਾ ਪੀਸ ਹੈ।
ਇੱਕ ਲੱਖ ਪਚਵੰਜਾ। ਮਤਲਬ ਯਾਰ ਮਸਲਾ ਨਾ ਆਪਣਾ ਦੱਸਣਾ ਸਾਰਿਆਂ ਨੂੰ ਬਣਦਾ ਵੀ ਇਹ ਇੰਨੇ ਵਾਲੀ ਚੀਜ਼ ਵੀ ਇਹਨਾਂ ਕੋਲ ਹੈਗੀ ਆ।
ਹੈਗੀ ਹੈ ਜੀ।
ਹੈਂ ਵੀ ਐਂ ਨਹੀਂ ਗੱਲ ਵੀ ਰੇਟ ਘੱਟ ਵਾਲੀਆਂ ਚੀਜ਼ਾਂ ਵੱਧ ਵਾਲੀਆਂ ਵੀ ਘੱਟ ਰੇਟ 'ਚ ਦੇ।
ਆਹ ਚੀਜ਼ ਦੇਖੋ ਹੁਣ ਤੁਸੀਂ,
ਹੂੰ
ਕਈ ਚਾਰ ਜਾਣੇ ਬੈਠੇ ਆ, ਉਹਦਾ ਸਟੂਲ ਕੱਢ ਲਿਆ, ਗੱਦੀਆਂ ਇਹਦੇ ਨਾਲ ਲਾ ਕੇ ਦੇਵਾਂਗੇ, ਪਿੱਤਲ ਵਿੱਚ ਜੜਿਆ, ਸਾਰਾ ਟਾਲੀ 'ਚ ਹੈ।
ਮੈਂ ਵੀ ਕਿਹਾ, ਮੈਂ ਕਿਹਾ ਜੇ ਤੂੰ ਐਂ ਦੇਵੇਂਗਾ ਇਹ ਤਾਂ ਬੰਦਾ ਇਹਦੇ ਉੱਤੇ ਬਹਿ ਗਿਆ ਤੇ ਨਾਲ ਹੀ ਲੈ ਕੇ ਉੱਠ ਖੜੂ ਇਹਨੂੰ।
ਨਹੀਂ ਨਹੀਂ, ਇਹ ਤਾਂ ਛੱਡਿਆ, ਕਈ ਵਾਰ ਅਗਲਾ ਕਹਿ ਦਿੰਦਾ ਮੈਂ ਹਰਾ ਰੰਗ ਲਵਾਉਣਾ, ਮੈਂ ਕਰੀਮ ਲਵਾਉਣਾ, ਮੈਂ ਕਾਲਾ ਲਵਾਉਣਾ, ਉਹ ਮੌਕੇ ਤੇ ਸਿਲੈਕਟ ਕਰਕੇ ਲਾ ਸਕਦਾ।
ਹੂੰ ਹੂੰ ਇਹ ਤਾਂ ਛੇ ਪੈਰਾਂ ਵਾਲਾ ਬੰਦਾ ਬਣ ਜੂ।
ਚਾਰ ਮਗਰ ਲੱਗ ਜਾਣਗੇ ਤੇ ਦੋ ਬੰਦੇ ਦੇ ਆਪਦੇ ਹੋਣਗੇ।
ਹਾਂਜੀ, ਆਪਦੇ ਹੋ ਜਾਣਗੇ,
ਹੈਂ, ਫਸ ਜਾਣਾ ਇਹਦੇ 'ਚ ਬੰਦੇ ਨੇ। ਹੂੰ, ਅੱਛਾ, ਇਹਦੇ ਉੱਤੇ ਗੱਦੀ ਲਾ ਕੇ ਦੇਵਾਂਗੇ, ਫੇਰ ਨਹੀਂ ਫਸਦਾ ਬਈ ਬੰਦਾ।
ਗਦੇ ਲਾ ਕੇ ਦਿਆਂਗੇ
ਇਹ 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 ਐਵੇਂ ਰੋਟੀ ਰਾਟੀ ਖਾਣ ਨੂੰ ਯਾਰ ਗੱਲਬਾਤ ਬਣ ਜੂ ਹੈ।
ਪੂਰੀ। ਆਹ ਪੀਸ ਦੇਖੋ, ਸਾਰਾ ਨੈਚੁਰਲ ਕਲਰ ਹੈ, ਦੇਖੋ
ਹੂੰ,
ਹਾਂ ਸ਼ੀਸ਼ੇ ਵਾਂਗੂ ਲਸ਼ਕਦਾ।
ਇਹ ਸ਼ੀਸ਼ੇ ਦਾ ਹੀ ਬਣਿਆ, ਸ਼ੀਸ਼ੇ ਵਾਂਗੂ ਨਹੀਂ ਲਸ਼ਕਦਾ, ਸ਼ੀਸ਼ੇ ਦਾ ਹੀ ਬਣਿਆ ਹੋਇਆ ਹੈ, ਬਿਲਕੁਲ ਸ਼ੀਸ਼ਾ ਹੀ ਹੈ। ਹੂੰ
ਆਹ ਵੇਖੋ, ਤੁਹਾਡੀ ਪਰਛਾਈ ਦੀਦੀ ਇਹਦੇ ਵਿੱਚ।
ਵਾਕਈ ਵਾਕਈ ਇਹਦੇ ਵਿੱਚ ਦੀ ਪੱਗ ਬੰਨ ਸਕਦੇ ਆ।
ਹਾਂਜੀ,
ਆਜੋ ਉਧਰਲੇ ਪਾਸੇ ਵੀ ਚੱਲਦੇ ਆ। ਇੱਕ ਯਾਰ ਮੈਨੂੰ ਹੋਰ ਚੀਜ਼ ਦਿਸੀ ਸੀ ਉਧਰਲੇ ਪਾਸੇ। ਉਧਰਲੇ ਪਾਸੇ ਆਹ ਵੈਰਾਈਟੀ ਬਹੁਤ ਆ।
ਆਮਜ ਗਈ ਟਾਲੀ ਵਾਲੀ ਜੀ, ਆ ਜਾਓ।
ਹਾਂ, ਤੇ ਇਹ ਵੈਰਾਈਟੀ ਬਾਹਰਲੇ ਬੂਹਰਲੇ ਮੁਲਕਾਂ 'ਚ ਮੰਗਦੇ ਆ, ਹੁਣ ਤੇ ਇੱਥੋਂ ਬਾਹਰਲੇ ਮੁਲਕਾਂ 'ਚ ਭੇਜੀ ਨਹੀਂ ਜਾਂਦੀ ਹੋਣੀ।
ਉਹ ਬਈ ਆਇਆ ਟਾਈਮ ਇੱਥੇ ਆਪਣੇ ਪੰਜਾਬ, ਹੋਰ ਹਰਿਆਣਾ, ਰਾਜਸਥਾਨ, ਇੱਥੇ ਹੀ ਨਹੀਂ ਪੂਰਾ ਹੁੰਦਾ ਜੀ।
ਹੂੰ, ਨਹੀਂ ਬਾਹਰਲੇ ਮੁਲਕ ਵਾਲਾ ਜੇ ਫੋਨ ਕਰੇ ਤਾਂ ਹੁਣ ਉਹਦਾ ਮਾਣ ਤੋੜੋਗੇ ਕਿ ਭੇਜ ਦਿਓਗੇ?
ਨਹੀਂ ਨਹੀਂ ਨਹੀਂ, ਕਰਾ ਦਿਆਂਗੇ ਲੋਡ ਬਾਈ, ਕੋਈ ਗੱਲ ਨਹੀਂ, ਕਰਾ ਦਿਆਂਗੇ ਲੋਡ, ਭੇਜ ਦਾਂਗੇ, ਭੇਜ ਦਾਂਗੇ।
ਹੈਂ, ਭੇਜ ਦਿਓਗੇ? ਭੇਜ ਦੇਣਗੇ ਵੀ, ਭੇਜ ਦੇਣਗੇ, ਦਿਲ ਨਾ ਛੱਡੋ ਵਿਦੇਸ਼ੀ ਬੰਦੇ।
ਇਹਦੇ ਬੈੱਡ
ਤੇ ਇਹਦਾ ਰੇਟ ਰੂਟ ਦੇ ਕੋਈ ਇਹਦਾ, ਜੇ ਕੋਈ ਦੇ ਸਕਦਾ ਹੁੰਦਾ ਇਹਦਾ ਦੱਸ ਕੀ ਹਿਸਾਬ ਕਿਤਾਬ। ਉਹ ਲੰਮਾ ਵੱਧ ਲੱਗਦਾ ਮੈਨੂੰ ਬੈੱਡ ਇਹ।
ਇਹ ਬਾਈ ਸਾਢੇ ਛੇ ਫੁੱਟ ਦਾ ਕਿੰਗ ਸਾਈਜ਼ ਬੈੱਡ ਹੈ, ਪੈ ਕੇ ਵੇਖੋ ਤੁਸੀਂ।
ਇਹ ਤੇ ਇਹ ਇਹ ਕਿੰਨੇ ਕੁ ਦਾ ਹੋਊ?
ਇਹ ਸੱਠ ਹਜ਼ਾਰ ਰੁਪਏ ਦਾ ਬੈੱਡ ਆ ਬਾਈ। ਇਹਦੇ ਵਿੱਚ ਸਾਰਾ ਆਹ ਪਿੱਤਲ ਲੱਗਿਆ, ਸਾਰਾ ਟਾਹਲੀ ਦਾ ਕੰਮ ਹੋਇਆ ਵਾ।
ਤੇ ਨਹੀਂ ਸੱਠ ਹਜ਼ਾਰ ਦਾ ਤੇ ਸੱਠ ਹਜ਼ਾਰ ਦਾ ਤੇ ਵਿੱਚੇ ਹੀ ਆਹ ਗੱਦਾ ਦੇਵਾਂਗੇ।
ਨਹੀਂ ਨਹੀਂ ਨਹੀਂ, ਬਿਨਾਂ ਗੱਦੇ ਤੋਂ ਜੀ।
ਹੈਂ, ਤੇ ਬਿਨਾਂ ਗੱਦੇ ਤੋਂ ਤੇ ਅਗਲੇ ਦੇ ਸਿਲਤਾਂ ਨਾ ਵੱਜਣਗੀਆਂ। ਬਿਨਾਂ ਗੱਦੇ ਤੋਂ ਪਊ ਕਿਵੇਂ ਬੰਦਾ ਪਲਾਈ ਤੇ? ਵਿੱਚੇ ਹੀ ਦਿਓ ਗੱਦਾ ਵੀ, ਐਂ ਦਿਓ।
ਨਹੀਂ, ਗੱਦਾ ਅਗਲਾ ਉਦੋਂ ਬਾਅਦ ਅੱਡ ਲੈ ਲੂਗਾ ਜੀ।
ਨਹੀਂ ਨਹੀਂ, ਤੂੰ ਵਿੱਚੇ ਰੇਟ ਦੇ ਵਿੱਚੇ ਹੀ ਦੇ, ਫੇਰ ਆ ਗੱਲ ਮੰਨਦੀ।
ਬਾਈ ਗੱਦਾ ਆਹ ਵੇਖੋ ਨਾ ਹੁਣ ਕਿੰਨਾ ਮੋਟਾ, ਕਿੰਨਾ ਹੈਵੀ ਗੱਦਾ ਰੱਖਿਆ।
ਜਿਹੜੇ
ਵੀਹ ਹਜ਼ਾਰ ਰੁਪਏ ਦਾ ਤਾਂ ਗੱਦਾ ਬਾਈ, ਇਹ ਕਿਵੇਂ ਦੇ ਦਿਆਂਗੇ ਵਿੱਚ?
ਤੇ ਦੇ ਦਿਓ ਯਾਰ, ਤਾਂ ਕੀ ਫਰਕ ਪੈਂਦਾ ਤੈਨੂੰ? ਫਰਕ ਪੈਂਦਾ ਉਹ ਤੱਕ ਫੈਕਟਰੀ ਆ, ਲਾਈਟਾਂ ਕੈਮਰੇ 'ਚ ਦਿਸਣੋਂ ਹਟ ਜਾਂਦੀਆਂ ਉਹ ਸਿਰੇ ਤੱਕ।
ਬਾਈ ਸਾਡਾ ਵੀ ਫਾਇਦਾ ਕਰ ਦਿਆ ਕਰ ਕਦੇ, ਸਾਰਾ ਦਿਨ ਗਾਹਕਾਂ ਦਾ ਹੀ ਫਾਇਦਾ ਕਰੀ ਜਾਂਦੇ।
ਨਹੀਂ ਨਹੀਂ, ਕੁਛ ਨਾ, ਗਾਹਕ ਦੇਖਦੇ ਆ, ਮੇਰਾ ਗਾਹਕ ਦੇਖਦੇ ਆ, ਮੈਂ ਇਹਨਾਂ ਦੇ ਸਿਰ ਤੇ ਚੱਲਦਾ। ਦੱਸ ਦਿਨਾ ਗੱਦੇ ਸਣੇ,
ਕੋਈ ਨਹੀਂ ਬਾਈ, ਲੈ ਲਓ, ਕੋਈ ਗੱਲ ਨਹੀਂ। ਹੋਰ ਦੱਸੋ?
ਗੱਦੇ ਸਣੇ ਦਿਨਾ ਨਾ, ਜਵਾਨ ਹੋ ਗਈ ਆ, ਪੰਜਾਹ ਬੰਦੇ ਇਕੱਠੇ ਆਉਣਗੇ।
ਦੇ ਦਿਓ, ਦੇ ਦਿਓ, ਕੋਈ ਗੱਲ ਨਹੀਂ। ਹੋ ਗਈ, ਹੋ ਗਈ। ਮੈਂ ਕਿਹਾ ਬਾਈ ਪੰਦਰਾਂ ਬੈੱਡ ਤਾਂ ਤੇਰੇ ਸਾਹਮਣੇ ਡਿਸਪਲੇ ਲੱਗੇ ਪਏ ਆ, ਤੂੰ ਪੰਜਾਹ ਛੱਡ ਸੌ ਲਿਆ।
ਹੂੰ,
ਇਹ ਬਾਲਾ ਜੀ ਫਰਨੀਚਰ ਵਾਲਿਆਂ ਦੀ ਜ਼ਬਾਨ ਹੈ,
ਇਹ ਇਧਰਲੇ ਪਾਸੇ ਵਾਲਿਆਂ ਚੋਂ ਵੀ ਇਹ ਚੱਕਾਂਗੇ,
ਜਿਹੜਾ ਕੁਛ ਮਰਜ਼ੀ ਚੱਕ ਲਓ,
ਉਹ ਵੀ ਚੱਕੂਗਾ।
ਉਹ ਵੀ ਚੱਕ ਲਿਓ, ਚੱਕ ਲਓ, ਚੱਕ ਲਓ ਮਹਾਰਾਜਾ ਬੈੱਡ ਚੱਕ ਲਓ।
ਆਹਾ ਯਾਰ, ਆ ਵੀ ਵਿੱਚੇ ਹੀ ਦੇਊਗਾ। ਲੈ ਆ ਤਾਂ ਯਾਰ ਜਮਾ, ਆ ਤਾਂ ਯਾਰ ਜਮਾ ਸੱਪ ਦੀ ਸਿਰੀ ਵਰਗਾ ਯਾਰ।
ਹਾਂਜੀ,
ਆਹ ਆਹਾ ਦੇਖ ਤੂੰ ਕਿੱਡੀ ਚੰਗੀ ਚੀਜ਼ ਆ ਲਾ ਹੈ। ਆਹਾ ਦੋਨੇ ਹੀ ਇਹ ਇਹਦੇ ਨਾਲ ਵੀ ਗੱਦਾ ਦੇ ਦਾਂਗੇ ਲੇਕਿਨ ਇਹਦੇ ਨਾਲ ਮੈਂ ਥੋੜੀ ਜਿਹੀ ਝਿਜਕ ਜਿਹੀ ਮਹਿਸੂਸ ਕਰ ਰਿਹਾ, ਤੈਨੂੰ ਪੁੱਛਣ ਲੱਗਾ ਕਿਉਂਕਿ ਮਹਿੰਗਾ ਹੈ।
ਇਹਦੇ ਨਾਲ ਵੀ ਦੇ ਦਿਆਂਗੇ। ਨਹੀਂ ਨਹੀਂ, ਦੇ ਦਿਆਂਗੇ ਬਈ, ਦੇ ਦਿਆਂਗੇ, ਦੇ ਦਿਆਂਗੇ, ਦੇ ਦਿਆਂਗੇ, ਦੇ।
ਪ੍ਰੀਤ ਹਾਂ, ਆ ਜਾ ਆ ਜਾ ਆ ਜਾ ਆ ਜਾ। ਓਏ ਪੜਦੇ ਨਾ ਗੱਲ ਪੁੱਛ ਲਿਆ ਕਰੋ, ਓਏ ਦੁਕਾਨਦਾਰ ਤੋਂ ਬੜਾ ਫਾਇਦਾ ਹੋ ਜਾਂਦਾ। ਆ ਗੱਦਾ ਲੈ ਵਿੱਚ ਕਰ ਲਿਆ ਆਪਾਂ ਗੱਦਾ, ਤੇ ਗੱਦੇ ਦੀ ਕੋਈ ਜ਼ਿੰਮੇਵਾਰੀ ਲਵਾਂਗੇ ਆਪਾਂ ਮਾੜੀ ਮੋਟੀ?
ਗੱਦੇ ਦੀ ਗਾਰੰਟੀ ਹੈ ਬਈ ਦੋ ਸਾਲ ਦੀ।
ਹੈ ਫਰਨੀਚਰ ਦੀ ਤਾਂ ਲਈ ਜਾਂਦੇ ਆ, ਗੱਦੇ ਦੀ।
ਹਾਂ ਹਾਂ, ਗੱਦੇ ਦੀ ਵੀ ਗਾਰੰਟੀ ਬਈ।
ਹੂੰ
ਐ ਨਹੀਂ ਹੈਗਾ ਵੀ ਸਾਡੇ ਰੇਟ ਘੱਟ ਆ ਚੀਜ਼ 'ਚ ਕਮੀ ਹੋਊ, ਸਾਡੀ ਚੀਜ਼ ਵਧੀਆ ਹੀ ਰਹਿਣੀ ਹੈ
ਹੂੰ ਹੂੰ ਫੈਕਟਰੀ ਆਪਦੀ ਹੈ। ਤੇ ਆਹ ਮਾੜਾ ਮੋਟਾ ਜੇ ਕੋਈ ਮੇਰੇ ਵਰਗੇ ਨੇ ਯਾਰ ਭੈਣ ਪੂਣ ਨੂੰ ਲੈਣਾ, ਕੋਈ ਰੇਟ ਰੂਟ ਹਿਸਾਬ ਨਾਲ ਦੇ ਦਈਏ
ਬਈ। ਇਹਦਾ ਰੇਟ ਬਾਹਲਾ ਰੀਜਨਲ ਰੱਖਿਆ ਵਾ।
ਹੈਂ।
ਇਹ ਬਿਨਾਂ ਗੱਦਿਆਂ ਤੋਂ ਪੰਦਰਾਂ ਹਜ਼ਾਰ ਰੁਪਏ ਦਾ ਬੈੱਡ ਹੈ ਸਿਰਫ।
ਤੇ ਗੱਦਾ ਉੱਤੇ ਧਰ ਕੇ ਕਿੰਨੇ ਕੁ ਦਾ ਪੈ ਜੂ?
ਗੱਦਾ ਬਾਈ ਜਿਵੇਂ ਆਪਾਂ ਇਹਦੇ ਨਾਲ ਆਹ ਗੱਦਾ ਲਾਉਣਾ, ਸੱਤ ਹਜ਼ਾਰ ਰੁਪਏ ਦਾ ਗੱਦਾ, ਬਾਈ ਹਜ਼ਾਰ ਰੁਪਏ ਦਾ ਗੱਦੇ ਤੇ ਬੈੱਡ ਸਣੇ ਦਾ ਬਾਈ ਹਜ਼ਾਰ ਰੁਪਏ ਰੇਟ।
ਬਾਈ ਹਜ਼ਾਰ ਰੁਪਏ ਰੇਟ ਆ।
ਹਾਂਜੀ, ਆਪਾਂ ਵੈਰਾਈਟੀ ਹਰੇਕ ਲਈ ਰੱਖੀ ਹੈ।
ਮੰਨ ਲਾ ਵੀ ਜੇ ਆਹੋ ਵੀ ਮਸਲਾ ਇਹੀ ਆ ਕਹਿਣ ਦਾ ਭਾਵ ਵੀ ਜੇ ਚੱਲ ਜੇ ਕਿਸੇ ਨੇ ਵੀਹ ਬਾਈ ਲਾਉਣਾ ਯਾਰ, ਕਿਸੇ ਨੇ ਢੂਈ ਹੋਈ ਸਿੱਧੀ ਕਰਨੀ ਆ, ਉਹ ਬੰਦਾ ਵੀ ਚਾਹੀਦਾ ਆਪਾਂ ਨੂੰ।
ਹੂੰ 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 ਕਿਸੇ ਨੇ ਆਹ ਬੈੱਡ ਲੈਣਾ, ਆਹ ਬਿਨਾਂ ਗੱਦੇ ਤੋਂ ਰੇਟ ਆ ਬਾਈ ਆਪਣਾ ਪੱਚੀ ਹਜ਼ਾਰ ਰੁਪਿਆ।
ਹੂੰ
ਨੌ ਫੁੱਟਾ ਬੈੱਡ ਆ, ਸਾਈਡ ਟੇਬਲ ਨਾਲ ਲੱਗੇ ਵੇ।
ਇਹਦਾ ਕਿੱਡਾ ਵੱਡਾ ਬੈੱਡ ਹੈਂ, ਪੱਚੀ ਹਜ਼ਾਰ ਰੁਪਏ ਦਾ।
ਆਹ ਵੇਖੋ,
ਆਹ ਤਾਂ ਕੰਧ ਹੀ ਆ ਯਾਰ।
ਇਹ ਬੰਦੇ ਤੋਂ ਉੱਚਾ ਬੈੱਡ ਹੈ,
ਹੂੰ ਹਾਂ ਸੇ ਲੈ।
ਦੇਖੋ।
ਹੂੰ ਇਹ ਮੇਰੇ ਹਿਸਾਬ ਨਾਲ ਛੇ ਫੁੱਟ ਦੇ ਨੇੜੇ ਤੇੜੇ ਹੀ ਹੈ। ਹੂੰ ਕਿ ਇਹ ਕਿੰਨੇ ਕੁ ਦੀ ਆ ਕੰਧ?
ਹਾਂਜੀ, ਇਹ ਕੰਧ ਵੀ ਤੁਸੀਂ ਐ ਮੰਨ ਕੇ ਚਲੋ, ਉਹ ਜਿਹੜੇ ਰੇਟ ਆਪਾਂ ਸੱਠ ਹਜ਼ਾਰ ਰੁਪਇਆ ਪਹਿਲਾਂ ਦਿੱਤਾ ਗੱਦੇ ਸਣੇ ਸੱਠ ਹਜ਼ਾਰ ਰੁਪਏ ਦਾ ਜੀ, ਇਹ ਵੀ ਹੋਰ ਚੱਕੋ,
ਚੱਕੋ ਵੀ। ਨੰਬਰ ਨੋਟ ਕਰੋ ਤੁਸੀਂ ਬਾਈ, ਨੰਬਰ ਨੋਟ ਕਰੋ, ਫੋਨ ਕਰੋ, ਆਓ ਨਵੇਂ ਸਾਲ ਤੱਕ ਲੁੱਟੋ ਮੌਜਾਂ। ਨਵੇਂ ਸਾਲ ਨੂੰ ਨਵਾਂ ਸਟਾਕ ਹੋਊਗਾ, ਨਵੇਂ ਰੇਟ ਹੋਣਗੇ, ਨਵੇਂ ਰੇਟ ਹੋਣਗੇ ਨਵੇਂ ਸਾਲ ਤੱਕ।
ਨਵੇਂ ਰੇਟ ਹੋਣਗੇ।
ਇੱਕ ਤਰੀਕ ਤੱਕ, ਦੋ ਹਜ਼ਾਰ ਛੱਬੀ ਦੀ ਇੱਕ ਤਰੀਕ ਤੱਕ ਨਜ਼ਾਰੇ ਲੁੱਟਣੇ ਆ, ਸਣੇ ਗੱਦੇ ਆ ਚੱਕੋ ਟਾਹਲੀ ਵਾਲੇ। ਤੇ ਇਹਦੀ ਨਹੀਂ ਗੱਲ ਕੀਤੀ ਆਹਾ।
ਇਹ ਵੀ ਸਣੇ ਗੱਦੇ ਸੱਠ ਹਜ਼ਾਰ ਰੁਪਇਆ ਜੀ। ਹੋਰ ਦੱਸੋ।
ਅੱਛਾ, ਇਹ ਇਹ ਵੀ ਵਿੱਚ ਹੀ ਆ, ਇਹ ਵੀ ਲੇਕਿਨ ਵਿੱਚ ਹੀ ਆ, ਇਹ ਵੀ ਵਿੱਚ ਹੀ ਆ
ਹਾਂਜੀ, ਇਹਦੇ ਵਿੱਚ ਇੱਕ ਚੀਜ਼ ਹੋਰ ਦਿਖਾਉਣੇ ਆ ਤੁਹਾਨੂੰ।
ਜੀ।
ਗੱਦੇ ਤੇ ਚੜੋ ਤੁਸੀਂ, ਗੱਦੇ ਤੇ ਤਾਂ ਚੜੋ, ਮਾਰੋ ਛਾਲ।
ਹਾਂ ਓਏ, ਹਾਂ ਦੇਖ, ਹਾਂ ਇਹ ਦੂਜਾ, ਇਹ ਇਹਦੇ ਨਾਲ ਇਹੀ ਮਿਲ ਜੂਗਾ ਗੱਦਾ।
ਸਪਰਿੰਗ ਪਾਇਆ ਇਹਦੇ ਵਿੱਚ, ਦੇ ਦਿਆਂਗੇ। ਹੋਰ ਦੱਸੋ, ਬੰਦਾ ਹਿੱਲ ਜੂ, ਗੱਦਾ ਨਹੀਂ ਹਿਲਦਾ ਸਾਰੀ ਉਮਰ।
ਓਏ ਸੁਣੋ ਮੇਰੀ ਗੱਲ, ਜਿਹੜੇ ਮਤਲਬ ਤੁਸੀਂ ਜਦੋਂ ਇੱਥੇ ਆਓ, ਇੱਥੇ ਮੈਂ ਦੇਖਿਆ ਬੈੱਡਾਂ ਤੇ ਗੱਦੇ ਲੱਗਿਆ ਘੱਟੋ ਘੱਟ ਦਸ ਤਰ੍ਹਾਂ ਦੇ, ਜਿਹੜਾ ਮਰਜੀ, ਜਿਹਦੇ ਨਾਲ ਮਰਜੀ ਗੱਦਾ ਬਦਲ ਕੇ ਲੈ ਜੇ।
ਜੇ ਲਾ ਲਓ, ਲਾ ਲਓ, ਜਿਹਦੇ ਨਾਲ ਮਰਜ਼ੀ ਜੋੜ ਲਾ ਲਓ।
ਓਕੇ, ਐ ਵੀ ਗੱਲ ਹੋ ਜੂਗੀ। ਆ ਜਾ ਵੀ, ਮਤਲਬ ਜਿਵੇਂ ਮੈਨੂੰ ਆ ਆ ਆ ਬੈੱਡ ਨਹੀਂ ਪਸੰਦ, ਮੈਨੂੰ ਆਹ ਬੈੱਡ ਪਸੰਦ ਆ ਗਿਆ, ਆ ਮੈਨੂੰ ਗੱਦਾ ਪਸੰਦ ਆ ਗਿਆ, ਮੈਂ ਇਧਰੋਂ ਚੱਕ ਕੇ ਇੱਧਰ ਧਰ ਕੇ ਲੈ ਜਾਊਂਗਾ।
ਹੂੰ ਹਾਂਜੀ, ਲੈ ਜਾਓ, ਲੈ ਜਾਓ, ਲੈ ਜਾਓ।
ਬਸ ਸਹੀ ਹੋ। ਨੰਬਰ ਨੋਟ ਕਰੋ, ਮਤਲਬ ਵੀਡੀਓ ਨੂੰ ਕਰ ਦਿਓ ਸ਼ੇਅਰ,
ਸਾਡੀ ਵੀਡੀਓ ਦੇ ਵਿੱਚ ਸਾਰੀ ਗੱਲ ਕਲੀਅਰ ਕੀਤੀ ਹੋ।
ਵੀਡੀਓ ਕਰ ਦਿਓ ਸ਼ੇਅਰ। ਆਉਣਾ ਪਤਾ ਕਿੱਥੇ ਤੁਹਾਨੂੰ ਹੁਣ? ਅਗਲ ਤੁਸੀਂ ਕਹੋਗੇ ਐਡਰੈਸ। ਐਡਰੈਸ ਹੈਗਾ, ਜਦੋਂ ਤੁਸੀਂ ਬਠਿੰਡੇ ਤੋਂ ਮਲੋਟ ਵਾਲੇ ਪਾਸੇ ਨੂੰ ਚੱਲ ਪਏ ਗੱਡੀ ਲੈ ਕੇ, ਬਾਦਲ ਪਿੰਡ ਵਾਲਾ ਰੋਡ ਗਏ ਲੰਘ, ਉਹ ਪੁਲ ਵੀ ਗਏ ਲੰਘ, ਉਦੋਂ ਗਾਹਾਂ ਤੁਸੀਂ ਨਿਗਾਹ ਰੱਖਣੀ ਆ, ਇੱਕ ਪਿੰਡ ਦਾ ਬੋਰਡ ਲੱਗਿਆ ਹੁੰਦਾ, ਬਹਿਮਣ ਦਵਾਨੇ ਦਾ ਬੋਰਡ ਲੱਗਿਆ ਆਉਂਦਾ, ਤੇ ਜਦੋਂ ਉਹ ਬੋਰਡ ਵਾਲੇ ਉਹ ਰਾਹ ਤੇ ਨਿਗਾਹ ਮਾਰੋਗੇ, ਤੁਹਾਨੂੰ ਬਾਲਾ ਜੀ ਫਰਨੀਚਰ ਵਾਲਾ ਇੱਕ ਬੋਰਡ ਵੱਡਾ ਸਾਰਾ ਲੱਗਿਆ ਹੋਊਗਾ।
ਬਹਿਮਨ ਦਵਾਨੇ ਦਾ ਬੋਰਡ ਲੱਗਿਆ ਹੁੰਦਾ ਜੀ।
ਉਹ ਰਾਹ ਤੇ ਤੁਸੀਂ ਤਿੰਨ ਸੌ ਮੀਟਰ ਆਉਣਾ ਬਹਿਮਣ ਦਵਾਨੇ ਵਾਲ ਨੂੰ, ਤੇ ਬਹਿਮਣ ਦਵਾਨੇ ਆ ਬਹੁਤ ਵੱਡੀ ਫੈਕਟਰੀ ਹੈ, ਇੱਥੇ ਆ ਜਾਓ। ਬਾਕੀ ਬਾਊ ਹੁਣੀ ਲੋਕੇਸ਼ਨ ਭੇਜ ਦੇਣਗੇ। ਮਾਰਿਓ ਠੋਲਾ ਤੇ ਪਹੁੰਚ।
ਫੋਨ। ਧਾਗਾ ਫੈਕਟਰੀ ਹੈ ਜੀ, ਧਾਗਾ ਫੈਕਟਰੀ ਦੇ ਵਿੱਚ ਸ਼ੋਰੂਮ ਆਪਣਾ। ਧਾਗਾ ਫੈਕਟਰੀ ਬੰਦ ਹੋਈ ਵੀ ਹੈ, ਕਿਸੇ ਨੂੰ ਪੁੱਛ ਲਓ ਧਾਗਾ ਫੈਕਟਰੀ ਕਿੱਥੇ।